ਅਡੇ ਮੋਢੇ ਦਾ ਮੋਟਰ ਹੈ ਕੋਰੇ ਆਕੇ ਕਿਤਨਾਂ ਜੀ 18 ਦਾ ਕੋ ਕਿਹੜਾ ਤੋ ਕਿੱਧਰ ਰੁਕ ਅੱਛਾ ਤੇ ਖੋਗ ਰਿਹਾਗੇ ਕਿੰਨੇ ਵਿੱਚ ਗੱਲ ਹੈ ਮਿਲ ਪਾਣੀ ਕਿੰਨੇ ਵੇ ਮੈਲੋਤੀ ਨਹੀਂ ਰਹਿਗੇ ਇੱਥੇ ਅੱਛਾ ਜੀ ਹੂੰ ਤੇ ਕੀ ਮੰਗ ਕਰਦੇ ਹੋ ਹਾਂ ਇਹ ਹੋਈ ਮੋਟਹਾਰੀ ਮੰਗ ਕਰਦੇ ਆਂ ਕਿ ਜੋ ਉਹਦੀ ਬਾਹਰ ਦੀ ਅੱਗੇ ਮਿਲਵਾ ਵੱਖਨੇ ਰਹਿਤੀ ਉਹ ਸੋਚਦਾ ਹੁੰਦਾ ਜਗਰ ਹੂੰ ਮੇਰੇ ਆਪੇ ਸੇ ਬੋਝੇ ਫੋੜ ਲੈਣ ਲੋਕ ਕਰਦੇ ਨੇ ਬਾਬਾ ਨੂੰ ਖੜਾ ਨੇ ਅਖਰ ਅੰਨੇ ਪੈਸੇ ਦੇ ਦਾਤਾਂ ਮਾਰਨੇ ਇਹ ਪੁੱਛਾ ਚਾਹੀਜੇ ਨਾ ਤਾਂ ਕਾਮ ਸੀ ਕਹਣਾ ਉਹ ਗਰਮੀਤ ਸਿੰਘ ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨ ਦਾ ਹਾਂਜੀ ਕਹਣਾ ਜੀ ਸਾਡਾ ਡੇਰਾ ਜੀ ਆ ਭੱਠੇ ਰੇ ਦੀ ਮਹਿਮਨ ਵਾਲੀ ਠੜਕਵਾ ਬੋਲੇਵਾਲ ਨੂੰ ਜਾਂਦੀ ਉੱਥੇ ਹੀ ਰਹਿੰਦੇ ਆ ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ ਤਰੀਕੇ ਦੇ ਪੈਸੇ ਖੋਲਿੰਦੇ ਆ ਕਿਸੇ ਦੇ ਕੋ ਘੋ ਕਰ ਲੈਂਦੇ ਕਦੇ ਘੋ ਕਰ ਲੈਂਦੇ ਆ ਅਸੀਂ ਇਹੋ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਮੰਡਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੱਧ ਵੱਧ ਸੇਫ ਪੁਲਿਸ ਦੀ ਗਸ਼ਤ ਵਧਾਓ ਗਸ਼ਤ ਵਧਾਓ ਸੇਫ ਬੜੇ ਸਖਤ ਰਹਿਣਾ ਅਸੀਂ ਇੱਥੇ ਲੱਗੇ ਛਾਗੇ ਰਹਿੰਦੇ ਆ 2 ਮਹੀਨੇ ਕਦੀ ਡੇਨ ਨੂੰ ਪਟਮਾਰ ਕਰਦੇ ਆ ਕਿਸੇ ਨੂੰ ਕੋਹ ਕਰਦੇ ਕਿਸੇ ਨੂੰ ਕੋਹ ਕਰਦੇ ਆ ਸਾਡਾ ਇਹੋ ਫਰਮਾਇਸ਼ ਆ ਕਿ ਵੱਧ ਵੱਧ ਸਾਰਾ ਜੀ ਸਰਕਾਰ ਜਾਂ ਪ੍ਰਸ਼ਾਸਨ ਆ ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਰ ਹੀ ਬਾਰਡਰ ਮਿਲਦਾ ਉਹਨੂੰ ਮਾਰਗੇ ਇੱਕ ਨੂੰ ਲੁੱਟ ਟੱਟ ਕੇ ਲੈ ਚਲ ਗਏ ਤੇ ਬਹੁਤ ਜਿਆਦਾ ਮਾੜੀ ਵਾਰਤਾ ਤਾਂ ਹੁੰਦਾ ਹੀ ਹੈ ਤੇ ਡਰ ਦੇ ਘਰੋਂ ਬਾਹਰ ਆਏ ਤੇ ਜਦੋਂ ਦਮਕਾ ਦਮਕਾ ਮਾਰੀ ਮਾਰਦੇ ਆ ਉਹਨੂੰ ਬੋਟ ਨਾਲ ਲੈ ਕੇ ਭੱਜ ਜਾਂਦੇ ਅਗਲੇ ਗਸਤ ਹੁੰਦੀ ਕਦੇ ਕੋਈ ਇਹਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ ਚ ਉਹਦੋਂ ਗਸਤ ਵੀ ਕੋਈ ਗਸਤ ਨਹੀਂ ਇੱਥੇ ਲੈਣਾ ਦੇਣਾ ਕੱਖ ਨਹੀਂ ਗਾ ਬਹੁਤ ਜਿਆਦਾ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ ਪੰਮੈਕੀ ਅਸਬੈਕ ਪਿੰਦੇ ਆ ਤੇ ਕੋਈ ਇਹਦੇ ਭੋਮਾ ਉਸ ਤੋਂ ਲੈ ਆ ਕੇ ਸਮੈਟ ਪੀ ਜਾਂਦੇ ਆ ਤੇ ਨਾਦ ਕੇ ਦੀ ਗੱਲ ਸੁਣਦੇ ਨਾ ਹੋਰ ਮੇਰਾ ਤਾਂ ਗਰਸ ਵੀ ਨਹੀਂ ਇਹ ਕਹਿਣਾ ਚਾਹੁੰਦਾ ਵੀ ਪੱਠੇ ਤੋਂ ਜਿਹੜੀ ਮਿਹਨਤੋ ਸੜਕਾਂ ਜਨਦੀ ਨਾ ਬੋਲੇਵਾਲ ਨੂੰ ਇਹਦੇ ਉੱਤੇ ਗਰੋਹ ਦੀ ਇੱਕ ਵਾਰਦਾਤ ਹੁੰਦੀ ਆ ਕਦੀ ਪੈਸੇ ਖੋਲ ਇਹਨੇ ਕਦੀ ਮੋਟਰਸਾਈਕਲ ਖੋਲ ਲੈਂਦੇ ਆ ਬੰਦਿਆਂ ਨੂੰ ਮਾਰਦੇ ਆ ਕੁੱਟਦੇ ਆ ਨਾਲੇ ਸਟਾ ਲਾਉਂਦੇ ਆ ਤੇ ਇਹਦਾ ਪਹੁੰਚੋ ਕਦੀ ਪੁਲਿਸ ਨਾ ਕਦੀ ਮੜੀ ਨਹੀਂ ਨਾ ਇਹ ਰੋਡ ਤੋਂ ਉਹ ਬਹੁਤ ਬੜਾ ਅਲਾ ਪੰਜ ਵਜੇ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ ਪੰਜ ਵਜੇ ਤੋਂ ਬਾਅਦ ਨਹੀਂ ਨਿਕਲ ਸਕਦਾ ਤੇ ਆ ਰਾਤ ਦੇ ਵਾਰਦਾਤ ਹੋਈ ਆ ਜੀ ਦੋ ਬੰਦੇ ਇੱਕ ਬੰਦਾ ਕਤਲ ਕਰਤਾ ਵਪਾਰਤਾ ਇੱਕ ਮੁਸਤਲ ਕਿਉਂ ਹਾਂਜੀ ਉਹਨਾਂ ਦੇ ਜਿਹੜੇ ਕਤਲ ਹੋਏ ਕੋਣ ਸੀ ਯਮਾ ਜਲਦੀ ਕੋ ਦੱਸ ਦੇ ਹਾਂਜੀ ਇੱਥੇ ਜਿੱਨਾ ਉੱਥੇ ਜਾਣਕਾਰ ਬੰਦੇ ਅਗੇ ਹੀ ਹਾਂਜੀ ਮਾਜੀ ਕੰਮ ਕੀ ਕਰਦੇ ਸੀ ਮੇਲੇ ਦੇ ਲਗਾ ਸੀ ਬੰਦਾ ਦਾ ਸਰਵੇਰ ਸੀ ਕਿਹੜੇ ਮੇਲੇ ਚ ਬੁਟਰ ਬੈਲ ਚ ਆ ਕਰਦੇ ਵੀ ਇਹਦਾ ਕੋ ਸੁਧਾਰ ਹੋਣਾ ਚਾਹੀਦਾ ਪੁਲਿਸ ਨੂੰ ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ ਇੱਥੇ ਤਾਂ ਦਿਨੇ ਚੋਰ ਕੋ ਮਰਿਆ ਜੀ 5 ਵਜੇ ਤੋਂ ਬਾਅਦ ਚੋਰ ਕੋ ਮਰਿਆ ਰੋਡ ਤੇ ਤਿੰਨ ਤਿੰਨ ਚਾਰ ਚਾਰ ਜਣੇ ਤਿੰਨ ਤਿੰਨ ਮੋਟਰਸਾਈਕਲੋਂ ਦੇ ਦੋ ਦੋ ਤਿੰਨ ਤਿੰਨ ਵਾਸਾ ਇਦਾਂ ਘਿਰੇ ਲੋਂਦੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੋਲੇਵਾਲ ਆਪਣਾ ਜਿਹੜਾ ਪੜਾਵਾ ਮੇਸ਼ਰ ਸ਼ਹੀਦ ਦਾ ਤਰਨਾਂਦਾਲਾ ਬਾਬਾ ਬਕਾਲਾ ਉਹਨਾਂ ਦੇ ਪੜਾ ਦੇ ਉੱਤੇ ਇੱਥੇ ਹੀ ਜਿਹੜਾ ਸੇਵਾ ਕਰਦੇ ਆ ਇਹੀ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ ਚਲੋ ਤੰਗੀ ਵੀ ਬੜੀ ਸੀ ਕੱਚਾ ਰਸਤਾ ਹੀ ਤੇ ਜਦੋਂ ਦਾ ਰਸਤਾ ਇਹ ਪੱਕਾ ਆਇਆ ਵਾ ਇੰਨੀ ਮਤਲਕ ਕਿ ਲੋਟ ਘੋਟੇ ਤੇ ਚੱਲਣ ਡਈ ਆ ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਕਿ ਇਹ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜੋਰ ਪੈਂਦਾ ਵਾ ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ 500 700 ਹਜ਼ਾਰ ਰੁਪਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ ਹੋਰ ਹੀ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਲਿਆ ਹੁਣ ਕੱਲ ਜਿਹੜਾ ਵਾ ਵੀ ਸਾਡੇ ਇਥੇ ਆ ਰਾਹ ਦੇ ਲੱਗੇ ਜਿਹੜਾ ਵਾ ਵੀ ਇਹ 6 ਵਜੇ ਦਾ ਟਾਂ ਟਾਈਮ ਹੀ ਜਦੋਂ ਨਿਤਨੇਮ ਨੂੰ ਚੱਲੇ ਆ ਨਿਤਨੇਮ ਕਰਨ ਚੱਲੇ ਆ ਗੁਰਦੁਆਰਾ ਸਾਹਿਬ ਡੂਟੀ ਕਰਦੇ ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਮੰਦੇ ਦੀ ਡੈਥ ਹੋਈ ਪਈ ਆ ਪਤਾ ਨਹੀਂ ਗੋਲੀਆਂ ਮਾਰੀਆਂ ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ ਤੇ ਇਸ ਕਰਕੇ ਜਿਹੜਾ ਵਾ ਵੀ ਹੱਥੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਕੀ ਦਾ ਪਹਿਰਾ ਪੁਲਿਸ ਵਾਲਿਆਂ ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇਧਰ ਧਿਆਨ ਦੇਣ ਦੀ ਲੋੜ ਆ ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਮੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ ਬਹੁਤ ਵਾਰ ਦਾਤਾਂ ਹੁੰਦੀਆਂ ਇੱਥੇ ਮਹਿਮਦ ਪਿੰਡੇ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਮਰੀਕ ਸਿੰਘ ਮਿਸਤਰੀ ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇਦਾਂ ਹੀ ਲੋਟਕਸੋਟ ਹੋਈ ਉਹਨੂੰ ਜਿਹੜਾ ਇਦਾਂ ਪਏ ਆ ਮੁੰਡੇ ਤੇ 4000 ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ ਮੋਬਾਈਲ ਵੀ ਲੈ ਗਏ ਮੋਟਰਸਾਈਕਲ ਵੀ ਛੁੱਟਦਾ ਇਹ ਛੱਟ ਲੱਗਣੀ ਜਿਹੜੀ ਉਹ ਵੱਖਰੀ ਐਦਾਂ 2-3 ਵਾਰ ਦਾ ਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਛੱਟ ਲੱਗ ਗਈ ਆ ਉਹ ਪਤਾ ਨਹੀਂ ਉਹਦਾ ਬਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਅੱਗੇ ਸੰਗਲੀ ਟੁੱਟੀ ਆ ਬੁਰੀ ਹਾਲਤ ਆ ਤੇ ਇਸ ਕਰਕੇ ਜਿਹੜੀ ਪ੍ਰੋਫੈਸਰ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾਵੇ ਉਹ ਐਦਾਂ ਸੀਗੇ ਰਾਣਾ 슈ਗਰ ਮਿਲ ਦੇ ਤੋਂ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਤੇ ਜਦੋਂ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ ਤੇ ਉਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟਖੋ ਕਰਨ ਦੀ ਨੀਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆ ਜੀ ਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਆ ਜੀ ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮਤ ਹੋਤ ਹੋਈ ਆ ਅਸੀਂ ਤੁਰੰਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਠੀਕ ਹੈ ਜੀ ਮੌਕੇ ਤੇ ਪਹੁੰਚੀ ਫਿਰ ਹਸਪਤਲ ਲੈ ਜਾ ਕੇ ਉਹਨਾਂ ਦੇ ਸਟੇਟਮੈਂਟ ਲੈ ਕੇ ਕਵਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਸੀਸੀਟੀ ਵੀ ਕੈਮਰੇ ਖੰਘਾਲੇ ਜਾ ਰਹੇ ਆ ਤੇ ਤਤਕਸ਼ ਕੀਤੀ ਜਾ ਰਹੀ ਹੈ ਜਲਦੀ ਤੇ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਨਹੀਂ ਇਹ ਲੁੱਟ ਲੁੱਟ ਹੋ ਦੀ ਨੀਤ ਨਹੀਂ ਉਹਨਾਂ ਨੂੰ ਉਹਨਾਂ ਨੇ ਮਾਰਿਆ ਗੋਲੀ ਮਾਰ ਦਿੱਤੀ ਜਿਹੜੇ ਦੋ ਜਣੇ ਸੀ ਮੋਟਰਸਾਈਕਲ ਤੇ ਜੀ ਦੂਸਰੇ ਦੇ ਵੀ ਕੋਈ ਗੋਲ ਲੱਗੀ ਚਾ ਨਹੀਂ ਦੂਸਰੇ ਦੇ ਨਹੀਂ ਲੱਗੀ ਜੀ ਉਹ ਦਾ ਦੂਸਰਾ ਜਿਹੜਾ ਸੀ ਉਹਦੀ ਸਟੇਟਮੈਂਟ ਲੈ ਕੇ ਤੇ ਮਕਦਮਾ ਦਰਜ ਕੀਤਾ ਜਿੱਥੋਂ ਦੇ ਇਹ ਇੱਕ ਤਾਂ ਹਮਾ ਚਲਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮਕਦਮਾ ਦਰਜ ਕੀਤਾ ਜੀ ਤਾਂ ਜਿਹਦੀ ਮੌਤ ਹੋਈ ਹੈ ਜੀ ਉਹ ਉਤਰਾਖੰਡ ਦਾ ਰਹਿਣ ਵਾਲਾ ਸੀ ਜੀ ਹਾਂਜੀ ਇਹ ਮੌਤ ਹੋਈ ਹੈ ਜੀ ਉਹਦਾ ਨਾਮ ਰਾਮਜੀਵਨ ਸ਼ੁਕਲਾ ਸਨ ਆਫ ਮੂਲਚੰਦਰਾ ਇਹ ਨਕੀਮਪੁਰ થી ਇਹਦਾ ਰਹਿਣ ਵਾਲਾ ਸੀ ਠੀਕ ਹੈ ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਨਾ ਸਰਵਿਸ ਕਰਦੇ ਸੀ ਜੀ